ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਮੰਮਾ ਨੇ ਬਣਾਤੀਆਂ ਸੀ ਸਾਡੇ ਵਾਸਤੇ ਗਰਮ ਗਰਮ ਪਰੌਂਠੀਆਂ ਤੇ ਅਸੀਂ ਰੋਜ਼ ਵਾਂਗੂ ਲੇਟ ਉੱਠਦੇ ਹੋਏ, ਇਹ ਮੈਂ ਰੋਜ਼ ਸੋਚਦੀ ਹਾਂ ਕਿ ਮੈਂ ਜਲਦੀ ਉੱਠੂੰਗੀ, ਪਰ ਹੈ ਨਾ ਅਸੀਂ ਲੇਟ ਸੌਂਦੇ ਹਾਂ ਕਿਉਂਕਿ ਹੁਣ ਛੁੱਟੀਆਂ ਨੇ, ਇਸ ਕਰਕੇ ਫਿਰ ਲੇਟ ਹੀ ਉੱਠਦੇ ਹਾਂ। ਤੇ ਮੰਮਾ ਨੇ ਬਣਾਏ ਸੀ ਮੂਲੀ ਵਾਲੇ ਪਰੌਂਠੇ। ਤੇ ਜਿਹੜੀ ਮੈਂ ਆਹ ਰਿੰਗ ਲੈ ਕੇ ਆਈ ਸੀ ਨਾ, ਮੈਂ ਸਵੇਰੇ ਉੱਠ ਕੇ ਆਪਣੀ ਫਿੰਗਰ 'ਚ ਪਾ ਕੇ ਦੇਖੀ ਤੇ ਪੈ ਨਹੀਂ ਰਹੀ ਸੀ, ਪਤਾ ਨਹੀਂ ਕਿਉਂ ਟਾਈਟ ਹੋ ਗਈ ਸੀ। ਇਸ ਕਰਕੇ ਮੈਂ ਕਿਹਾ ਚਲੋ ਇਹਨੂੰ ਬਾਅਦ 'ਚ ਪਾ ਕੇ ਦੇਖਾਂਗੇ, ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ, ਪਹਿਲਾਂ ਰੋਟੀ ਖਾ ਲੈਂਦੇ ਹਾਂ, ਨਹੀਂ ਤਾਂ ਮੰਮਾ ਮੈਨੂੰ ਬੋਲਣਗੇ। ਤੇ ਸਿੱਧੂ ਇੱਥੇ ਫੇਰ ਮੈਨੂੰ ਕਹਿੰਦਾ ਕਹਿੰਦਾ ਦੀਦੀ ਮੈਨੂੰ ਫੋਨ ਦੇ ਦੇ ਥੋੜ੍ਹੀ ਦੇਰ, ਮੈਂ ਗੇਮ ਦੇਖਣੀ ਹੈ, ਗੇਮ ਦੇਖਣੀ ਹੈਗੀ। ਫਿਰ ਪਾਪਾ ਨੇ ਜਾਣਾ ਸੀਗਾ ਕੰਮ 'ਤੇ, ਤੇ ਕੱਢੀ ਪਾਪਾ ਨੇ ਸਕੂਟਰੀ ਫਟਾਫਟ, ਤੇ ਪਾਪਾ ਥੋੜ੍ਹੀ ਦੇਰ 'ਚ ਆ ਜਾਣਗੇ। ਤੇ ਪਾਪਾ ਉੱਥੇ ਧਨੀਏ ਬਾਰੇ ਪੁੱਛ ਰਹੇ ਸੀ, ਕੁਛ ਸੁੱਕਣਾ ਪਾਇਆ ਸੀ, ਪਤਾ ਨਹੀਂ ਧਨੀਆ ਪਤਾ ਨਹੀਂ ਮੇਥੀ ਹੈਗੀ। ਤੇ ਪਾਪਾ ਕਹਿ ਰਹੇ ਸੀਗੇ, ਬਾਏ ਕਰ ਰਹੇ ਸੀਗੇ, ਕਹਿੰਦੇ ਵਲੋਗ ਜਾਰੀ ਰੱਖਿਓ ਆਪਣਾ, ਠੀਕ ਹੈ। ਤੇ ਬਸ ਹੁਣ ਪਾਪਾ ਜਾ ਰਹੇ ਸੀਗੇ। ਤੇ ਆਹ ਸੀਗੀ ਮੇਥੀ ਜਿਹੜੀ ਸੁੱਕਣੀ ਪਾਈ ਹੋਈ ਸੀਗੀ, ਕੱਲ੍ਹ ਹੀ ਜਿਹੜੀ ਹੈਗੀ ਅਸੀਂ ਸੁੱਕਣੀ ਪਾ ਦਿੱਤੀ ਸੀ ਤੇ ਅੱਜ ਇਹ ਪੂਰੀ ਸੁੱਕ ਚੁੱਕੀ ਹੈਗੀ। ਤੇ ਦੇਖਣ 'ਚ ਐਂ ਦੇਖਿਓ ਕਿੰਨੀ ਸੋਹਣੀ ਲੱਗ ਰਹੀ ਹੈ ਹਰੀ ਹਰੀ। ਤੇ ਅਸੀਂ ਐਂ ਜਿਹੜੀ ਮੇਥੀ ਸੁਕਾਉਂਦੇ ਹੁੰਦੇ ਹੈਗੇ, ਫਿਰ ਇਹਦਾ ਜਦੋਂ ਪਾਊਡਰ ਜਿਹਾ ਬਣ ਜਾਂਦਾ, ਅਸੀਂ ਸਬਜ਼ੀ ਵਗੈਰਾ 'ਚ ਪਾਉਂਦੇ ਹੁੰਦੇ ਹੈਗੇ। ਤੇ ਬਸ ਇੱਥੇ ਮੈਂ ਤੇ ਮੰਮਾ ਆਏ ਸੀਗੇ ਮਾੜਾ ਜਿਹਾ ਧੁੱਪੇ ਬਾਹਰ। ਮੰਮਾ ਕਹਿੰਦੇ ਮੈਂ ਇੱਥੇ ਬੈਠ ਕੇ ਜਿਹੜੀ ਮੇਥੀ ਮੇਥੀ ਜਿਹੜੀ ਹੈ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਮੇਥੀ ਜਿਹੜੀ ਹੈ ਚੰਗੀ ਤਰ੍ਹਾਂ ਸੁੱਕ ਚੁੱਕੀ ਸੀਗੀ, ਫਿਰ ਜ਼ਿਆਦਾ ਧੁੱਪ ਤਾਂ ਲਵਾਉਣ ਦੀ ਲੋੜ ਹੀ ਨਹੀਂ। ਮੰਮਾ ਕਹਿੰਦੇ ਚਲੋ ਹੁਣ ਆਪਾਂ ਕਰ ਹੀ ਦਿੰਦੇ ਹੈਗੇ, ਜਦੋਂ ਬੈਠੇ ਆਂਗੇ, ਕੰਮ ਹੈ ਨਹੀਂ ਕੋਈ ਉਹਨੇ। ਤਾਂ ਮੰਮਾ ਕਹਿੰਦੇ ਚਲੋ ਮੈਂ ਮੇਥੀ ਕਰ ਦਿੰਦੀ ਹੈਗੀ ਸਾਫ਼। ਤੇ ਮੰਮਾ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਜਿਹੜੀ ਮੇਥੀ ਸਾਫ਼ ਕਰ ਰਹੇ ਸੀਗੇ। ਤੇ ਚਾਚੀ ਹੋਰੇ ਵੀ ਆ ਗਏ ਸੀਗੇ ਸਵੇਰੇ ਦਾਦੂ ਜੀ ਦੇ ਨਾਲ। ਤਾਂ ਏਕਮ ਹੈ ਨਾ ਸਿੱਧੂ ਨਾਲ ਖੇਲ ਰਿਹਾ ਸੀਗਾ ਗੱਡੀ ਨਾਲ, ਇਹ ਪਤਾ ਨਹੀਂ ਕੀ ਆ ਰੱਸੀ ਜਿਹੀ ਬੰਨ੍ਹ ਕੇ ਦੇਖੋ ਗੱਡੀ ਦੇ ਨਾਲ, ਪਤਾ ਨਹੀਂ ਕਿਵੇਂ ਖੇ ਇਹਨਾਂ ਦਾ ਖੇਲਣਾ ਹੀ ਵੱਖਰਾ ਹੁੰਦਾ, ਇਹ ਪਤਾ ਨਹੀਂ ਕੀ ਖੇਲਦੇ ਨੇਗੇ। ਤੇ ਇੱਥੇ ਨਾ ਮੰਮਾ ਨੇ ਇੱਕ ਰੈਸਿਪੀ ਦੇਖੀ ਸੀਗੀ ਰਸਗੁੱਲੇ ਦੀ, ਤੇ ਮੰਮਾ ਉਹ ਬਣਾ ਕੇ ਦੇਖ ਰਹੇ ਸੀ। ਮੰਮਾ ਕਹਿੰਦੇ ਚਲੋ ਆਪਾਂ ਇੱਕ ਵਾਰ ਟਰਾਈ ਕਰਦੇ ਆ ਵੀ ਬਣਦੇ ਆ। ਮੰਮਾ ਕਹਿੰਦੇ ਪਹਿਲਾਂ ਤਾਂ ਥੋੜ੍ਹੇ ਹੀ ਬਣਾਉਂਦੇ ਹੈਗੇ, ਫਿਰ ਬਾਅਦ 'ਚੋਂ ਜੇ ਵਧੀਆ ਬਣ ਗਏ ਤਾਂ ਹੈ ਨਾ ਫਿਰ ਆਪਾਂ ਵਧੀਆ ਹੈ ਨਾ ਹੋਰ ਬਣਾ ਲਾਂਗੇ। ਤੇ ਬਸ ਇੱਥੇ ਮੈਂ ਕਰ ਰਹੀ ਸੀਗੀ ਕਮਰੇ ਦੀ ਸਫਾਈ, ਤੇ ਇੱਥੋਂ ਬਹੁਤ ਹੀ ਜ਼ਿਆਦਾ ਗਾਹ ਪਿਆ ਹੋਇਆ ਸੀ। ਸਿੱਧੂ ਆ ਦੇਖੋ ਦਰਾਜ 'ਤੇ ਤੁਸੀਂ ਚੈੱਕ ਕਰੋ, ਇੰਨੀਆਂ ਬੋਲਾਂ ਤੇ ਇਹਨੇ ਨਾ ਕਰੈਕਸ 'ਚੋਂ, ਜਿਵੇਂ ਦੂਸਰੇ ਪੈਕਟਾਂ 'ਚੋਂ ਨਾ ਛੋਟੀ ਛੋਟੀ ਚੀਜ਼ਾਂ ਨਿਕਲਦੀਆਂ ਹੁੰਦੀਆਂ ਖੇਲਣ ਵਾਲੀਆਂ, ਇਹ ਸਾਰੀਆਂ ਇਕੱਠੀ ਕਰਕੇ ਨਾ ਇੱਥੇ ਹੀ ਰੱਖ ਦਿੰਦਾ। ਤਾਂ ਮੈਂ ਹੈ ਨਾ ਇੱਕ ਡੱਬਾ ਲਗਾਇਆ ਸੀ, ਉਹਦੇ ਵਿੱਚ ਸਾਰਾ ਸਮਾਨ ਇਹਦਾ ਰੱਖਿਆ ਸੀ। ਤੇ ਬਸ ਇੱਥੋਂ ਸਾਰੀ ਚੱਦਰ ਚੁੱਦਰ ਇਹਨੇ ਖਿਲਾਰੀ ਪਈ ਸੀ। ਬਹਿੰਦੇ ਤਾਂ ਅਸੀਂ ਵੀ ਆ, ਪਰ ਸਿੱਧੂ ਜ਼ਿਆਦਾ ਗਾਹ ਪਾਉਂਦਾ। ਫਿਰ ਮੈਂ ਇੱਥੋਂ ਸਾਰਾ ਇਹਦੇ ਖਿਡੌਣੇ ਖਲੂਣੇ ਜਿਹੇ ਚੱਕ ਕੇ ਇੱਕ ਪਾਸੇ ਕੀਤੇ, ਤੇ ਦਰਾਜ ਤੋਂ ਮੈਂ ਬਾਅਦ 'ਚੋਂ ਚੱਕੂੰਗੀ। ਮੈਂ ਕਿਹਾ ਚਲੋ ਪਹਿਲਾਂ ਆਪਾਂ ਬੈੱਡ ਸ਼ੀਟ ਵਿਛਾ ਲੈਂਦੇ ਹਾਂ। ਤੇ ਬਸ ਇੱਥੋਂ ਸਾਫ਼ ਕਰਦੇ ਤੇ ਮੰਮਾ ਵੀ ਖੁਸ਼ ਹੋ ਜਾਣਗੇ, ਮੰਮਾ ਕਹਿਣਗੇ ਵਾਹ ਕੁਛ ਤਾਂ ਕੰਮ ਕੀਤਾ ਮੈਂ। ਤੇ ਇੱਥੇ ਬਸ ਹੁਣ ਮੈਂ ਕਰ ਰਹੀ ਸੀਗੀ ਸੋਫੇ ਦੀ ਸਫਾਈ, ਤੇ ਸੋਫਾ ਵੈਸੇ ਆਲਮੋਸਟ ਸੈੱਟ ਹੀ ਸੀਗਾ, ਤੇ ਮੈਂ ਪਰਦਾ ਜੇ ਇੱਧਰ ਨੂੰ ਕੀਤਾ ਤੇ ਹੋ ਗਿਆ। ਤੇ ਮੰਮਾ ਇੱਥੇ ਸਿੱਧੂ ਨੂੰ ਦੇ ਰਹੇ ਸੀਗੇ ਬ੍ਰੈਡ, ਤੇ ਸਿੱਧੂ ਆ ਕੇ ਫੋਨ 'ਚ ਕਿਵੇਂ ਦੇਖ ਰਿਹਾ ਸੀ ਵੀ ਆਹ ਵਲੋਗ ਚੱਲ ਰਿਹਾ, ਮੈਨੂੰ ਕਹਿੰਦਾ। ਮੈਂ ਕਿਹਾ ਹਾਂ ਵਲੋਗ ਚੱਲ ਰਿਹਾ। ਤੇ ਮੈਂ ਇੱਥੇ ਪਿੱਛੇ ਝਾੜੂ ਕੱਢ ਰਹੀ ਸੀ, ਦੇਖਿਓ ਮੈਂ ਹੁਣੀ ਆਉਂਗੀ। ਤੇ ਸਿੱਧੂ ਹੋਰੇ ਖਾ ਰਹੇ ਸੀਗੇ ਬ੍ਰੈਡ ਮਲਾਈ 'ਤੇ ਲਗਾ ਕੇ। ਤੇ ਮੈਂ ਤਾਂ ਕਿਹਾ ਸੀ ਮੰਮਾ ਮੈਂ ਬ੍ਰੈਡ ਨਹੀਂ ਖਾਣੀ, ਮੈਂ ਤਾਂ ਦਾਲ ਚਾਵਲ ਦਾ ਇੱਕ ਪੈਕਟ ਮੈਨੂੰ ਪਿਆ ਦਿਖ ਗਿਆ ਸੀ, ਮੈਂ ਕਿਹਾ ਮੈਂ ਤਾਂ ਉਹ ਖਾਊਂਗੀ। ਬਸ ਇੱਥੇ ਮੈਂ ਫਟਾਫਟ ਕੱਢ ਰਹੀ ਸੀ ਝਾੜੂ, ਤੇ ਮੰਮਾ ਕਹਿੰਦੇ ਵਾਹ ਅਨਮੋਲ ਅੱਜ ਤਾਂ ਤੂੰ ਬਹੁਤ ਹੀ ਜ਼ਿਆਦਾ ਸਿਆਣੀ ਬਣੀ ਹੋਈ ਆ। ਮੈਂ ਕਿਹਾ ਮੈਂ ਸਿਆਣੀ ਤਾਂ ਮੈਂ ਰੋਜ਼ ਹੀ ਹੁੰਦੀ ਹੈਗੀ। ਤੇ ਬਸ ਇੱਥੇ ਨਾ ਮੈਂ ਤੇ ਸਿੱਧੂ ਲੜ ਵੀ ਰਹੇ ਸੀ। ਇੱਥੇ ਮੈਂ ਦਿਖਾ ਰਹੀ ਸੀ ਵੀ ਆਹ ਦੇਖੋ ਸਿੱਧੂ ਦੇ ਕੀ ਕੰਮ ਨੇ, ਇਹ ਕਾਰ ਨਾਲ ਕਿਵੇਂ ਖੇਡਦਾ ਹੈਗਾ, ਇਹਨੂੰ ਖੇਲਣਾ ਨਹੀਂ ਆਉਂਦਾ।
ਸਿੱਧੂ ਕਹਿੰਦਾ ਤੈਨੂੰ ਵੀ ਨਹੀਂ ਆਉਂਦਾ ਖੇਲਣਾ। ਮੈਂ ਕਿਹਾ ਮੈਂ ਤਾਂ ਖੇਲਦੀ ਨਹੀਂ ਹੁੰਦੀ। ਅਤੇ ਬਸ ਐਂ ਅਸੀਂ ਇੱਥੇ ਲੜੀ ਜਾਂਦੇ ਸੀ, ਇੱਥੇ ਅਸੀਂ ਲੜੀ ਹੋਈ ਜਾਂਦੇ ਸੀ। ਆਹ ਦੇਖੋ ਅਸੀਂ ਕਿਵੇਂ ਕਰ ਰਹੇ ਹਾਂ, ਮੈਨੂੰ ਬੋਲੀ ਜਾਂਦਾ ਸੀ, ਮੈਂ ਇਹਨੂੰ ਬੋਲੀ ਜਾਂਦੀ ਸੀ। ਬਸ ਸਾਡੀ ਰੋਸਟਿੰਗ ਆਈ ਹੁੰਦੀ ਰਹਿੰਦੀ ਹੈ ਪੂਰਾ ਦਿਨ। ਅਤੇ ਜਦ ਅਸੀਂ ਬਾਹਲੀ ਰੋਸਟਿੰਗ ਕਰਨ ਲੱਗ ਜਾਈਏ ਫਿਰ ਮੰਮੀ ਪਾਪਾ ਤੋਂ ਵੀ ਅਸੀਂ ਟੋਸਟ ਹੋ ਜਾਂਦੇ ਹੁੰਦੇ। ਲਗਭਗ ਸਾਰੇ ਭੈਣ ਭਰਾ ਆਈਂ ਲੜਦੇ ਹੁੰਦੇ ਆ, ਜਿਹੜੇ ਨਹੀਂ ਲੜਦੇ ਹੋਣਗੇ ਉਹ ਤਾਂ ਧੰਨ ਦੇ ਹੋਣਗੇ ਵੀ ਉਹ ਨਹੀਂ ਲੜਾਈ ਕਰਦੇ। ਅਸੀਂ ਤਾਂ ਆਈਂ ਲੜਦੇ ਰਹਿੰਦੇ, ਸਾਰਾ ਦਿਨ ਹੀ ਐਂ ਨਿਕਲ ਨਿਕਲਦਾ ਹੈਗਾ ਪੂਰਾ ਦਿਨ ਲੜ ਲੜ ਕੇ। ਅਤੇ ਬਸ ਇੱਥੋਂ ਪੂਰਾ ਕਮਰਾ ਹੋ ਗਿਆ ਸੀ ਸਾਫ਼ ਅਤੇ ਉਹ ਡੱਬਾ ਜਿਹਾ ਪਤਾ ਨਹੀਂ ਕਿੱਥੋਂ ਆਇਆ, ਉਹਨੂੰ ਮੈਂ ਚੱਕ ਕੇ ਰੱਖੂੰ। ਅਤੇ ਆਹ ਦੇਖੋ ਮੰਮਾ ਨੇ ਜਿਹੜੇ ਛੋਟੇ ਛੋਟੇ ਰਸਗੁੱਲੇ ਬਣਾਏ ਨੇਗੇ। ਅਤੇ ਹੈ ਨਾ ਇਹ ਮਤਲਬ ਇੱਥੇ ਮੰਮਾ ਨੇ ਪਨੀਰ ਦੇ ਇਹ ਜਿਹੜੇ ਬਣਾਏ ਨੇਗੇ ਅਤੇ ਐਂ ਨਾ ਪਾਣੀ 'ਚ ਉਬਲਣੇ ਹਾਲੇ ਰੱਖੇ ਨੇਗੇ ਤਾਂ ਕਿ ਸੈੱਟ ਜਿਹੇ ਹੋ ਜਾਣ। ਇਸ ਤੋਂ ਬਾਅਦ ਮੰਮਾ ਇਹਨੂੰ ਚਾਸ਼ਨੀ 'ਚ ਪਾਉਣਗੇ। ਅਤੇ ਮੰਮਾ ਇੱਥੇ ਕਿੰਨੇ ਖੁਸ਼ ਹੋ ਰਹੇ ਸੀ ਵੀ ਇਹ ਕਿੰਨੇ ਵਧੀਆ ਜ਼ਿਆਦਾ ਬਣ ਰਹੇ ਨੇਗੇ। ਜੇ ਇਹ ਟੇਸਟ 'ਚ ਵਧੀਆ ਲੱਗੇ ਹੈ ਨਾ, ਬਹੁਤ ਜ਼ਿਆਦਾ ਵਧੀਆ ਬਣੇ, ਤਾਂ ਅਸੀਂ ਤੁਹਾਨੂੰ ਰੈਸਿਪੀ ਵੀ ਇਹਦੀ ਸ਼ੇਅਰ ਕਰਾਂਗੇ। ਅਤੇ ਮੰਮਾ ਤਾਂ ਸਾਰਾ ਕੁਛ ਬਣਾ ਲੈਂਦੇ ਨੇ ਯੂਟਿਊਬ ਵਗੈਰਾ ਤੋਂ ਸਿੱਖ ਕੇ। ਅਤੇ ਤੁਹਾਡੀ ਮੰਮਾ ਵੀ ਸ਼ੈਫ ਨੇ? ਕਮੈਂਟ ਵਿੱਚ ਜ਼ਰੂਰ ਦੱਸਿਓ ਯੂਟਿਊਬ ਤੋਂ ਸਿੱਖਣ ਵਾਲੇ। ਬਸ ਫਿਰ ਹੋ ਗਿਆ ਸੀ ਸਾਡਾ ਚਾਹ ਪਾਣੀ ਦਾ ਟਾਈਮ ਅਤੇ ਮੰਮਾ ਨੇ ਬਣਾ ਲਈ ਸੀਗੀ ਚਾਹ ਅਤੇ ਨਾਲ ਹੀ ਟੋਸਟ ਬਣਾ ਲਏ ਸੀਗੇ ਕੈਚਅਪ ਦੇ ਨਾਲ, ਅਸੀਂ ਖਾ ਰਹੇ ਸੀ ਇੰਜੋਏ ਕਰਦੇ ਹੋਏ। ਅਤੇ ਦਾਦੀ ਨੇ ਜਾਣਾ ਸੀ ਉਰਮਲਾ ਦਾਦੀ ਕੇ ਘਰੇ ਅਤੇ ਦਾਦੂ ਜੀ ਜਾ ਰਹੇ ਸੀਗੇ ਸੇਵਾ 'ਤੇ ਦਿੱਲੀ। ਅਤੇ ਬਸ ਇੱਥੋਂ ਸਾਰਾ ਜਿਹੜਾ ਹੈਗਾ ਸਮਾਨ ਦਾਦੀ ਨੇ ਰੱਖ ਲਿਆ ਸੀ ਜਿਹੜਾ ਲੈ ਕੇ ਜਾਣਾ ਸੀ। ਉਹ ਬੈਗ ਹੈ ਜਿਹੜਾ ਉਹ ਦਾਦੂ ਜੀ ਦਾ। ਅਤੇ ਬਸ ਇੱਥੇ ਜਾ ਰਹੇ ਸੀ ਅਸੀਂ ਸਾਰੇ, ਬਾਏ ਕਰਨ ਵਾਸਤੇ ਖੜ੍ਹੇ ਸੀ ਅਤੇ ਦਾਦੀ ਕਰ ਰਹੇ ਬਾਏ ਬਾਏ। ਮੈਂ ਕਿਹਾ ਬਾਏ ਬਾਏ ਦਾਦੀ, ਸਾਰਿਆਂ ਨੇ ਬਾਏ ਕੀਤੀ। ਅਤੇ ਸਿੱਧੂ ਵੀ ਆ ਦੇਖੋ, ਸਿੱਧੂ ਵੀ ਆਪਣਾ ਸਵੇਰੇ ਵਲੋਗ, ਇਹਨਾਂ ਕੋਲ ਨਾ ਇੱਕ ਫੋਨ ਹੈਗਾ ਛੋਟਾ ਜਿਹਾ, ਇਹ ਵੀ ਉਹ 'ਚ ਵਲੋਗ ਜਿਹਾ ਜਿਹੜਾ ਹੈਗਾ ਬਣਾਉਂਦਾ ਰਹਿੰਦਾ। ਦਾਦੀ ਕਹਿੰਦੇ ਜਿਹੜਾ ਸਿੱਧੂ ਨੇ ਵਲੋਗ ਬਣਾਇਆ ਨਾ ਉਹ ਵੀ ਐਡ ਕਰਦੀ ਵਿੱਚ, ਇਹਦਾ ਵਲੋਗ ਦੇਖਣ ਵਾਲਾ ਆਉਂਦਾ। ਮੈਂ ਕਿਸੇ ਦਿਨ ਤੁਹਾਨੂੰ ਜ਼ਰੂਰ ਦਿਖਾਉਂਗੀ, ਇੱਕ ਵਾਰੀ ਮੈਂ ਤੁਹਾਨੂੰ ਸ਼ਾਇਦ ਦਿਖਾਇਆ ਵੀ ਸੀ ਸਿੱਧੂ ਦਾ ਵਲੋਗ ਬਣਾਇਆ। ਅਤੇ ਬਸ ਇੱਥੇ ਦਾਦੀ ਜੀ ਹੋਰੇ ਜਾ ਰਹੇ ਸੀਗੇ ਅਤੇ ਅਸੀਂ ਸਾਰੇ ਖੜ੍ਹੇ ਸੀ ਬਾਏ ਕਰਨ ਵਾਸਤੇ ਅਤੇ ਦਾਦੀ ਜੀ ਹੋਰੇ ਚਲੇ ਗਏ ਨੇ। ਅਤੇ ਸਿੱਧੂ ਹੋਰਿਆਂ ਨੂੰ ਵੀ ਸ਼ਾਇਦ ਨਾਲ ਹੀ ਲੈ ਗਏ। ਦੇਖੋ ਸਿੱਧੂ ਹੋਰੇ ਵੀ ਨਾਲ ਹੀ ਜਾ ਰਹੇ ਨੇਗੇ ਇਕੱਲੇ ਨਹੀਂ, ਮੈਂ ਤਾਂ ਮਜ਼ਾਕ ਕਰਦੀ ਸੀ। ਦੇਖੋ ਸਿੱਧੂ ਅਤੇ ਏਕਮ ਕਿਵੇਂ ਭੱਜੇ ਆਉਂਦੇ ਆ, ਅੱਧੇ ਰਸਤੇ 'ਤੇ ਇਹਨਾਂ ਨੂੰ ਲਾਹ ਦਿੱਤਾ ਸੀਗਾ। ਅਤੇ ਬਸ ਇੱਥੇ ਅਸੀਂ ਸਾਰੇ ਜਾਣੇ ਬਾਏ ਕਰ ਰਹੇ ਸੀ ਦਾਦੀ ਦਾਦੂ ਜੀ ਹੋਰਿਆਂ ਨੂੰ, ਚਾਚੀ ਵੀ ਆ ਗਏ ਸੀਗੇ। ਅਤੇ ਦਾਦੀ ਹੋਰਿਆਂ ਨੂੰ ਬਾਏ ਕਰਨ ਤੋਂ ਬਾਅਦ ਅਸੀਂ ਚੱਲ ਪਏ ਸੀ ਘਰ ਵੱਲ ਨੂੰ। ਘਰ ਵੱਲ ਨੂੰ ਕਿੱਥੇ ਚੱਲਣਾ, ਘਰ ਤਾਂ ਨਾਲ ਹੀ ਹੈ। ਚਲੋ ਚੱਲਦੇ ਹਾਂ ਹੁਣ ਅੰਦਰ। ਬਾਏ ਬਾਏ ਹੋ ਗਈ ਹੈ, ਟਾਟਾ, ਅਤੇ ਆ ਜਾਣਗੇ ਥੋੜ੍ਹੇ ਦਿਨਾਂ ਨੂੰ ਦਾਦੀ ਦਾਦੂ ਜੀ। ਅਤੇ ਬਸ ਹੁਣ ਚੱਲਦੇ ਹਾਂ ਆਪਾਂ ਅੰਦਰ, ਗੇਟ ਲਗਾ ਦਿੰਦੇ ਹੈਗੇ। ਅਤੇ ਇੱਥੇ ਆ ਦੇਖੋ ਸਾਹਮਣੇ ਮੇਥੀ ਸੁੱਕੀ ਹੋਈ ਸੀਗੀ ਅਤੇ ਇੱਥੇ ਕੁੱਕਰ 'ਤੇ ਪਤਾ ਨਹੀਂ ਕੀ ਗਰਮ ਹੋਣਾ ਰੱਖਿਆ ਹੋਇਆ ਸੀ, ਮੈਨੂੰ ਸਮਝ ਨਹੀਂ ਆ ਰਿਹਾ ਸੀ, ਮੈਨੂੰ ਪਤਾ ਨਹੀਂ ਸੀ ਵੈਸੇ। ਅਤੇ ਅੱਜ ਅਸੀਂ ਲੇਟ ਹੀ ਉੱਠੇ ਸੀ, ਇਸ ਕਰਕੇ ਵਲੋਗ ਜਿਹੜਾ ਹੈਗਾ ਥੋੜ੍ਹਾ ਛੋਟਾ ਬਣਿਆ ਅਤੇ ਸੋਰੀ, ਅੱਗੇ ਤੋਂ ਮੈਂ ਵਧੀਆ ਬਣਾਇਆ ਕਰੂੰਗੀ। ਅਤੇ ਸਿੱਧੂ ਹੋਰੇ ਨਾ ਇੱਥੋਂ ਫਿਰ ਤੋਂ ਸ਼ਰਾਰਤ ਇਹਨਾਂ ਦੀ ਜਿਹੜੀ ਹੈਗੀ ਸ਼ੁਰੂ ਹੋ ਗਈ ਸੀ, ਕਿਉਂਕਿ ਦਾਦੀ ਤਾਂ ਹੁਣ ਹੈ ਨਹੀਂ ਗੇ ਤਾਂ ਇਹਨਾਂ ਨੂੰ ਰੋਕਣ ਵਾਲਾ ਕੌਣ ਹੈ, ਨਹੀਂ ਤਾਂ ਦਾਦੀ ਇਹਨਾਂ ਨੂੰ ਰੋਕਦੇ ਹੁੰਦੇ ਨੇ। ਇੱਥੇ ਨਾ ਇਹ ਤਖਤ ਪੋਸ਼ 'ਤੇ ਆ ਗੱਦਾ ਵਿਛਾ ਕੇ ਦੇਖੋ ਸਾਰਾ ਤਖਤ ਪੋਸ਼ ਤੋਂ ਗੱਦੇ ਇਹਨਾਂ ਨੇ ਲਾਹ ਤੇ ਇੱਥੇ ਸਲਾਈਡ ਬਣਾ ਕੇ ਖੇਲ ਰਹੇ ਸੀ। ਅਤੇ ਇੱਥੇ ਮੈਂ ਇਹਨਾਂ ਨੂੰ ਡਾਂਟਿਆ ਤਾਂ ਸਿੱਧੂ ਕਹਿੰਦਾ ਜਾ ਦੀਦੀ ਤੂੰ ਤਾਂ ਬਸ ਡਾਂਟਦੀ ਰਿਹਾ ਕਰ, ਮੈਂ ਤਾਂ ਨਹੀਂ ਹੁਣ ਖੇਲਦਾ। ਅਤੇ ਐਂ ਇਹ ਦੋਨੇ ਰੁੱਸ ਕੇ ਜੇ ਜਿਹੜੇ ਹੈਗੇ ਆ ਭੱਜ ਗਏ। ਮੈਂ ਕਿਹਾ ਫਿਰ ਜਾਓ।
ਤੇ ਬਸ ਫਿਰ ਮੰਮਾ ਨੇ ਬਣਾਏ ਸੀ ਮੇਰੇ ਫੇਵਰੇਟ ਰਾਜਮਾ ਚਾਵਲ ਤੇ ਮੈਂ ਉਹ ਇੰਜੋਏ ਕਰਦੀ ਹੋਈ ਖਾ ਰਹੀ ਹਾਂ ਤੇ ਨਾਲ ਹੀ ਮੈਂ ਦੇਖ ਰਹੀ ਹਾਂ ਕਿ ਟੀਵੀ। ਤੇ ਗੁੱਡ ਗੁੱਡ ਡੇ, ਅੱਜ ਤਾਂ ਬਹੁਤ ਹੀ ਜ਼ਿਆਦਾ ਵਧੀਆ ਦਿਨ ਹੈਗਾ ਕਿਉਂਕਿ ਮੇਰੇ ਫੇਵਰੇਟ ਰਾਜਮਾ ਚਾਵਲ ਬਣੇ ਆ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਨੇ। ਤੁਹਾਨੂੰ ਵੀ ਪਸੰਦ ਹੈ ਤਾਂ ਕਮੈਂਟ ਵਿੱਚ ਦੱਸਿਓ। ਤੇ ਬਸ ਮੰਮਾ ਹੁਣ ਇੱਥੇ ਧੋ ਰਹੇ ਸੀਗੇ ਭਾਂਡੇ, ਕਿਉਂਕਿ ਅਸੀਂ ਖਾਧੀ ਸੀ ਰੋਟੀ ਨਾ, ਇਸ ਕਰਕੇ ਭਾਂਡੇ ਧੋਣੇ ਤਾਂ ਜਿਹੜੇ ਹੈਗੇ ਜ਼ਰੂਰੀ ਨੇਗੇ। ਤੇ ਬਸ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਫੈਮਿਲੀ ਮੈਂਬਰਸ ਤੇ ਫਰੈਂਡਸ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਤੇ ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.